ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡੇ lifeline kabaddi ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਆਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਮੀਂਹ ਬਹੁਤ ਜ਼ਿਆਦਾ ਪੈਣ ਡਿਆ ਤੇ ਆਪਾਂ ਗਰਾਊਂਡ ਵਾਲਾ ਜਿਹੜਾ ਵਲੌਗ ਉਹ ਲੈ ਕੇ ਨਹੀਂ ਆ ਤੇ ਨਾ ਆਉਣਾ ਹੀ ਆ। 4-5 ਦਿਨ ਤੁਹਾਨੂੰ ਗਰਾਊਂਡ ਵਿਖਾਉਣੇ ਆ। ਬਹੁਤ ਜ਼ਿਆਦਾ ਗਿੱਲੀ ਆ ਤੇ ਹੋ ਸਕਦਾ ਕਿ ਬੱਦਲ ਜਿਹੇ ਹੁਣ ਵੀ ਹੋਏ ਕਿ ਫੇਰ ਮੀਂਹ ਪੈ ਜੇ। ਤੇ ਮਿਹਨਤ ਲੱਗੇ ਆ ਲਵਾਉਣ। ਤੇ ਪੌੜੀ ਜਿਹੜਾ ਛੋਟਾ ਸਟੈਪ ਆ ਨਾ, ਉਹ ਲਾਵਾਂਗੇ ਅਸੀਂ 3000 ਤੇ ਵਿੱਚ ਛਪਾਟੇ। ਤੇ ਆਜੋ ਤੁਹਾਨੂੰ ਵਿਖਾਈਏ ਗਰਾਊਂਡ। ਗਰਾਊਂਡ ਜਿੱਦਾਂ ਬਹੁਤ ਜ਼ਿਆਦਾ ਪਾਣੀ ਆ। ਇਹ ਸਾਡਾ ਅਖਾੜਾ ਵਾ, ਜੇ ਇਹ ਵੀ ਸੁੱਕਾ ਹੁੰਦਾ ਤੇ ਸ਼ਾਇਦ ਕੁਸ਼ਤੀ ਲਵਾ ਦਿੰਦੇ, ਪਰ ਇਹ ਵੀ ਗਿੱਲਾ। ਕਿੱਦਾਂ ਭਲਵਾਨੋ?
ਬੱਦਲਵਾਈ ਵਾਹਵਾ।
ਠੀਕ ਠਾਕ? ਕਿਵੇਂ? ਉਹ ਕੰਜਰ ਦੇ ਪਾਣੀ 'ਚ ਲੱਗੇ ਹੋਣਾ ਓਏ।
ਅਗਲਿਆਂ ਦੇ ਸ਼ੌਂਕ ਆ, ਜੀ ਕੀਤਾ ਹੋਣਾ ਉਹਨਾਂ ਦਾ, ਖੇਡਣ ਲੱਗ ਪਏ ਆ।
ਸੱਟ ਨਾ ਲਵਾ ਲਿਓ ਜਵਾਕੋ।
ਅੱਗੇ ਉੱਥੇ ਹਲੇ ਅਖਾੜਾ ਗੋਡਿਆਂ ਨਹੀਂ ਤੇ ਉੱਥੇ ਕੁਸ਼ਤੀ ਲਾਈ ਜਾਂਦੇ ਸੀ।
ਜੰਗ ਬੜੀ, ਉਹ ਆਪਣਾ ਕਲੋਜ਼ ਕਰਕੇ ਵਿਖਾਇਆ ਕਰ। ਹਾਂ।
ਗਰਾਊਂਡ ਸਾਰੀ ਗਿੱਲੀ ਹੋਈ ਪਈ।
ਇਹ ਆਪਣੀ ਗਰਾਊਂਡ ਤੇ ਗਰਾਊਂਡ ਬਹੁਤ ਜ਼ਿਆਦਾ ਗਿੱਲੀ ਆ। ਤੇ ਉਹ ਵੇਖ ਕਿੱਦਾਂ ਲੱਗੇ। ਓਏ, ਘਾਹ ਤੋਂ ਪੈਰ ਪੂਰ ਤਿਲਕ ਕੇ ਸੱਟ ਨਾ ਲੱਗ ਜੇ। ਇੱਧਰ ਆਓ, ਤੁਹਾਨੂੰ ਪੌੜੀ ਲਾਓ ਨਾਲ। ਆਜੋ, ਸਟੈਮਨਾ ਬਣਾਈਏ ਤੁਹਾਡਾ ਵੀ। ਆਜੋ, ਆਜੋ ਸਾਰੇ ਭਲਵਾਨਾਂ ਦੇ ਨਾਲ ਪੁੱਤ, ਆਜੋ। ਪਾਣੀ ਆ ਉਹਦੇ ਚ, ਪਾਣੀ 'ਚ ਲੱਗੇ ਤੇ ਪੈਰ ਪੂਰ ਖਰਾਬ ਕਰ ਲੋਗੇ, ਕੀ ਫਾਇਦਾ? ਆਜੋ। ਕੌਣ ਦੌੜ ਵਾਲੇ ਕਦੋਂ ਮੁੜਦੇ ਆ? ਉਹ ਜਿਹੜੀ ਉੱਤੇ ਰੋੜੀ ਜਿਹੀ ਪਈ, ਉਹ ਕਰੋ ਹੁਣ ਤੱਕ ਪੈਰਾਂ ਨਾਲ ਸਾਫ਼ ਤੇ ਮੁੜ ਕੇ ਸ਼ੁਰੂ ਕਰਾਂਗੇ। ਵਾਰਮ ਅਪ ਦੇ ਉੱਤੇ ਵੀ ਹੋਏ ਨਾ, ਬਾਕੀ ਤੁਸੀਂ ਤੇ ਲਾ ਹੀ ਆਏ ਜੇ ਦੌੜ। ਠੀਕ ਆ, ਇੱਥੇ ਆਪਣਾ ਆਪਣਾ ਜੋਟਾ ਬਣਾ ਲਓ। ਜਿੱਦਾਂ ਇੱਕ ਇੱਕ ਸੈੱਟ 'ਚ 400 ਸਟੈਪ ਲਾ ਕੇ ਨਾ, ਤੇ ਨਾਲ ਵੱਡੇ ਡੰਡ ਮਾਰੀ ਆਇਓ ਤੇ ਛਪਾਟੇ ਬਾਅਦ ਚ ਮਰਾਵਾਂਗੇ। ਠੀਕ ਆ?
ਠੀਕ।
ਹਾਂ, 3000 ਪੌੜੀ ਲੱਗ ਗਈ, ਬੜੀ ਆ। ਉਹ ਮੈਚ ਦੀ ਕੀਤੀ ਗੱਲ ਕਿ ਨਹੀਂ?
ਆਓ ਇੱਧਰ।
ਹੈਂ? ਉਹ ਕੌਣ ਆ ਉੱਥੇ?
ਪਾਣੀ ਕਾਹਤੋਂ ਪਾਉਂਦੇ ਆ ਵੀ ਉੱਤੇ?
ਹੈਂ? ਓਏ ਵਿੱਚ
ਵਿੱਚ ਭੱਜੇ ਫਿਰਦੇ ਆ।
ਤੁਹਾਡੇ ਵੱਜ ਜਾਣੀਆਂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ, ਗਰਾਊਂਡ ਦੇ ਵਿੱਚ ਨਹੀਂ ਵੜੀਦਾ, ਠੀਕ ਆ?
ਪੁੱਛਿਆ ਨਹੀਂ کسے نے؟
ਦੀਪੂ ਦੀ ਸੱਸ ਨੂੰ ਪੁੱਛਿਆ ਸੀ, ਉਹ ਆਂਹਦੀ ਕੋਈ ਨਾ ਕਰ ਲਾਂਗੇ।
ਨਹੀਂ ਨਹੀਂ, اوتھے جیہڑے مین پربندھک آ، اوہ کون آ؟
ਉਹ ਦੀਪੂ ਦੀ ਸੱਸ ਹੀ ਆ।
اوہ پراں جیہڑا بابے دے میلہ ہوندا۔
ਬਾਬੇ ਸ਼ਾਮਦਾਰ?
آہو۔
ਉਹਦੇ ਨਹੀਂ ਪਤਾ ਉਸਤਾਦ ਜੀ।
ਬਾਬੇ ਸ਼ਾਮਦਾਰ ਕਿ ਬਾਬੇ ਝੰਡੇ ਸ਼ਾਹ ਦਾ, ਉਹ ਅਗਲੇ ਪਾਸੇ ਛੱਪੜ ਕੋਲ ਆ।
ਨਹੀਂ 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 ਨਹੀਂ, ਬਾਬੇ ਸ਼ਾਮਦਾਰ ਜਿਹੜਾ ਮੇਲਾ ਹੋਣਾ ਹੁੰਦਾ ਏ।
ਹਾਂ, ਜਿਹੜਾ ਹੁੰਦਾ 13-14 ਸਾਉਣ ਨੂੰ।
ਗੈਗ ਵਧੀਆ ਲੱਗਦੇ ਹੁੰਦੇ।
ਉਹੀ।
اوہناں ਨਾਲ گل کرو، کردے آں ਤੇ اک اوہ پھڑ ਕੇ دینا تہانوں میچ۔ تے آہ جیہڑا ایتھے ہوندا بابے شرکی شاہ دے۔
ایہہ تے
آ گیا اج، اج دیسی مہینہ چڑھ گیا، 1 ساون ہو گیا ایہہ، اج ہی آ۔
ਹਾਂ۔ 13 ساون۔
اوہ سچ نونہہ کٹ کے آؤنے۔
مڑ کے 20-21 ساون نوں چل جاندا اوتھے۔
بس ٹھیک اے۔ چل گوپی چھیتی کر، تیرے ول ویکھن ڈئے سارے۔ میں تناں چاراں دناں بعد وڑیا، کی گل آ؟
بابے شرکی شاہ۔
ہاں؟
میں اوداں ہی لگا، اودھروں مینہ پے جاندا۔
مینہ ساریاں واسطے اونا ہی آ۔ میں وی اج 2 دناں بعد آیا۔
میں وی کوئی 2 دناں بعد۔
کیوں توں 2 دناں بعد آیا؟ پچھو بھلوان نوں کنے دناں بعد آیا۔
10 دناں بعد۔
تسیں بائی میں تے نہیں گئے اودھر، میں آیا ہاں مگروں۔
توں پنجاں چھیاں دناں بعد آیا، چھیتی کر ہن، گلاں نہ سنا۔ اک ڈنڈا بنا اوہ ودھیا جیہا۔ بھیم، بنا ڈنڈا۔
چل بھیم، ککڑ کے کھیڈی جانا۔
محنت کھچ کے لوائی آ۔ ہاں وے کنجر توں کی بنے جے تسیں پہلاں ویکھو۔ ہیں؟
تار نہیں ہیگی ہلے ہن۔
اترے ہی جان گے۔
ہیں؟
تار نہیں ہیگی کہندا۔
چل کٹ وی نہ کھان گے۔ چلو پوڑی ول نوں چلو بھلوان سارے۔ بھلوانو، 200 سٹیپ لاؤنا اک پیر دا، ٹھیک آ؟ اک سیٹ چ 400 لگنا اے۔ اوہ ٹھیک آ؟ ہاں۔ کھچو، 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 کھچو۔ تیز لاؤ، تیز، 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 تیز۔ شاباش، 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 تگڑے جے، تگڑے جے۔
سٹاپ تے ہی آ۔
کے جواک تھوڑے لا لیو، ایہہ گالاں نہ کڈھی جایو سانوں۔
ਤੇਜ਼, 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 ਤੇਜ਼। ਲਈ ਆਪਾਂ ਗਰਾਊਂਡ ਨਹੀਂ ਲਾਉਣੀ ਹੁਣ, ਮਿਹਨਤ ਹੀ ਲੱਗਣੀ ਜਿਹੜੀ 4-5 ਦਿਨ ਗਰਾਊਂਡ ਨਹੀਂ, ਜਿੰਨੇ ਦਿਨ ਸੁੱਕਦੀ ਤੇ ਲਾਉਣੀ ਖਿੱਚ ਕੇ ਜੇ। ਚੱਲ।
ਬੜਾ ਪੀਤਾ ਮੈਂ ਸਵੇਰ ਦਾ ਪੀਂਦਾ।
ਗੋਲੀ ਨਹੀਂ ਹੁੰਦੀ, ਜਦੋਂ ਕੋਈ ਚੀਜ਼ ਵੱਧ ਘੱਟ ਖਾ ਲੈਂਦੇ ਆ ਨਾ।
ਹਾਂਜੀ।
ਉਹਦੇ ਨਾਲ ਹੁੰਦੀ, ਜਿਹੜਾ ਕੋਈ ਉਹ ਹੁੰਦਾ, ਕਹਿੰਦੇ ਨੇ ਡਾਕਟਰ ਕਾਲੀ ਜੀ।
ਹਾਂਜੀ।
ਉਹ ਲੈ ਲਾ। ਉਹਦੇ ਨਾਲ ਹੋਰ ਇਹ ਕੋਈ ਹਿੜਕੀ ਹੁੜਕੀ, ਕੋਈ ਬਿਮਾਰੀ ਥੋੜੀ ਹੁੰਦੀ ਆ ਵੀ ਏਦਾਂ। ਓਏ।
ਕੱਪੜਾ ਹੋਵੇ ਨਾ ਜੀ।
ਸ਼ੇਰਾ ਭਲਵਾਨ ਨਹੀਂ ਆ, ਉਹ ਕਰਦਾ ਰਹਿੰਦਾ ਜੀ।
ਆਹ ਸਾਡਾ ਭਰਾ ਅਰਸ਼ਦੀਪ।
ਡੰਡਾ ਗਿੱਲਾ ਜੇ ਹੁਣ ਮਿੱਤਰੋ, ਮੈਂ ਤੁਹਾਨੂੰ ਦੱਸਤਾ ਜੇ, ਤੇ ਮੈਨੂੰ ਨਾ ਬਾਅਦ ਚ ਅੰਦਰ ਗਾਲਾਂ ਕੱਢੀ ਜਾ। ਖਿੱਚੋ, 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 ਤੇਜ਼, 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 ਤੇਜ਼।
One, two, go!
ਪਰਾਂ ਨੂੰ ਹੋ ਮੁੰਡਾ ਮਾੜਾ ਜਿਹਾ। ਖਿੱਚੋ, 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 ਖਿੱਚੋ।
ਬਾਬੂ, ਸਾਹ ਲੈ ਲੈ।
ਤੇਜ਼, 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 ਤੇਜ਼। ਸਿੱਧਾ, ਸਿੱਧਾ। ਪਾਟੀ ਤੇ ਬਣਾਉਣੇ ਆ। ਚੱਲ, ਚੱਲ, ਚੱਲ।
ਜਦੇ ਉਸਤਾਦ ਜੀ ਬੈਠਦਾ।
ਤੂੰ ਬੈਠਕਾਂ ਦਾ ਵੀ ਬੜਾ ਟਾਈਟ ਹੁੰਦਾ ਤੇ ਏਦਾਂ ਪੌੜੀ ਤੇ ਵੀ ਬੜਾ ਟਾਈਟ ਹੁੰਦਾ, ਕੀ ਗੱਲ ਆ?
ਉਦੋਂ ਦੇ ਉਸਤਾਦ ਜੀ ਬੜੇ ਟਾਈਟ।
ਹਾਂ?
ਬੈਠਕਾਂ ਵੀ।
ਉਹ ਤੋਂ ਬਾਅਦ ਲਾਈ ਨਹੀਂ ਤੂੰ ਮਿਹਨਤ?
ਉਦੋਂ ਮੀਂਹ ਪੈ ਗਿਆ ਉਸਤਾਦ ਜੀ।
ਕਿੰਨੇ ਲਾਈ? ਇਹ ਪਹਿਲੇ ਦਿਨ ਆਇਆ, ਇਹਨੂੰ ਪੁੱਛ ਕਰ। ਚੱਲ, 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 ਤੂੰ ਉੱਥੇ ਚੱਲ। ਚਲੋ ਦੋਵੇਂ ਜਣੇ ਪਿਛਾਂਹ ਕਿੱਧਰ ਆ ਗਏ? ਚੱਲ, ਚੱਲ, ਚੱਲ।
ਲਾ ਲਾ, ਥੋੜ੍ਹੇ ਥੋੜ੍ਹੇ ਕਰਕੇ ਲਾ, ਕੁਛ ਨਹੀਂ ਹੁੰਦਾ। ਆ ਮੈਂ ਖਲੋ ਗਿਆ ਓਏ। ਸਟੈਮਨਾ ਵੇਖ ਲਓ ਤੁਹਾਡਾ, ਬਿਲਕੁਲ ਨਹੀਂ ਹੈਗਾ।
ਕੋਚ ਸਾਹਿਬ, ਇਹ ਢੀਠ ਹੁੰਦੇ ਆ, ਡੰਡਾ ਡੁੰਡਾ ਮਾਰੋ ਇਹਨਾਂ ਦੇ।
ਖਿੱਚੋ, ਖਿੱਚੋ ਪੁੱਤ, ਖਿੱਚੋ।
ਕੋਚ ਸਾਹਿਬ, ਜਿਵੇਂ ਬੰਦੇ ਨੇ ਤਗੜਿਆ ਹੋਣਾ ਹੋਵੇ, ਉਹ ਕਿੱਦਾਂ ਹੁੰਦਾ ਵਾ?
ਬੰਦਾ ਨਾ ਪੁੱਤ ਮਿਹਨਤ ਲਾਇਆਂ ਤਗੜਾ ਹੁੰਦਾ। ਜਿੰਨੀ ਤੁਸੀਂ ਹਾਰਡ ਪ੍ਰੈਕਟਿਸ ਲਾਓਗੇ ਨਾ, ਉਨੇ ਤਗੜੇ ਹੋਣਾ।
ਹਾਂਜੀ, ਹਾਂਜੀ।
ਜਿਹੜੀ ਭਲਵਾਨੀ ਆ ਨਾ, ਆਪਾਂ ਪਤਾ ਕੀ ਸੋਚਦੇ ਆ ਕਿ ਕੱਲੀ ਖੁਰਾਕ ਨਾਲ ਬੰਦਾ ਤਗੜਾ ਹੁੰਦਾ। ਖੁਰਾਕ ਆਪਣੀ ਜਗ੍ਹਾ, ਮਿਹਨਤ ਆਪਣੀ ਜਗ੍ਹਾ।
ਹਾਂਜੀ।
ਜਿੰਨੇ ਤਗੜੇ ਹੋਣਾ ਨਾ, ਉਹਨੇ ਮਿਹਨਤ, ਲੱਸੀ ਪੀ ਕੇ ਵੀ ਤਗੜੇ ਹੋ ਜਾਣਾ।
ਹਾਂਜੀ, ਹਾਂਜੀ। ਹਾਂਜੀ।
ਲੱਸੀ ਹੁੰਦੀ ਨਾ, ਉਹਨੇ ਲੱਸੀ ਨਾਲ ਹੀ ਭਲਵਾਨ ਬਣ ਜਾਣਾ।
ਕੱਚੀ ਲੱਸੀ। ਹਾਂਜੀ।
ਪਰ ਗੱਲ ਕਿੱਥੇ ਮੁੱਕਣੀ ਆ? ਮਿਹਨਤ।
ਸਹੀ ਗੱਲ।
ਹੁਣ ਖੁਰਾਕ ਖਾਣ ਨੂੰ ਬੜੀ ਬੜੀ ਦੁਨੀਆ ਪਈ ਆ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਹਨਾ।
ਹਾਂਜੀ, ਹਾਂਜੀ।
ਆਂਡੇ, ਮੀਟ, ਚਿਕਨ ਜਿਨ੍ਹਾਂ ਦੇ ਰੂਟੀਨ 'ਚ ਚੱਲੀ ਜਾਂਦਾ।
ਜੇ ਮੰਨ ਲਓ ਵੱਡੇ ਘਰਾਂ ਦੇ ਲੋਕ ਆ, ਹਾਂਜੀ, ਉਹ ਫਿਰ ਇੱਦਾਂ ਸਾਰੇ ਤਗੜੇ ਹੋ ਜਾਣ।
ਸਾਰੇ ਤਗੜੇ ਹੋ ਜਾਣ, ਕਬੱਡੀ ਜਿਹਦਾ ਜੀ ਹਾਂ, ਮਾੜਾ ਖੇਡੇ ਨਾ, ਲਾਹ ਕੇ ਲੀੜੇ ਆਖੇ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ।
ਮਾੜਾ ਖੇਡੇ ਨਾ। ਹਾਂਜੀ, ਹਾਂਜੀ।
ਠੀਕ ਆ, ਇਸ ਕਰਕੇ ਗੱਲ ਮਿਹਨਤ ਤੇ ਮੁੱਕਦੀ, ਮਿਹਨਤ ਕਰਨੀ ਪੈਣੀ ਆ। ਹਾਂਜੀ। ਭਲਵਾਨ ਬਣਨਾ, ਮਿਹਨਤ ਕਰੋ।
ਠੀਕ।
ਹਾਂ। ਫੀਲ ਨਹੀਂ ਕਰਨਾ, ਤਗੜੇ ਹੋਣ ਡਏ ਆਪਾਂ। ਆ ਮੈਂ ਭਲਵਾਨਾ, ਖਲੋਂਦਾ ਜਾਂਦਾ ਈ ਤੂੰ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਉਸਤਾਦ ਜੀ, ਜਿਵੇਂ ਮੀਂਹ ਪੈਂਦੇ ਆ ਤੇ ਲੋਕੀ ਮਿਹਨਤ ਛੱਡ ਦਿੰਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਗਰਾਊਂਡ ਛੱਡ ਸਕਦੇ ਜੇ ਤੁਸੀਂ, ਗਰਾਊਂਡ ਨਹੀਂ ਲੱਗਣੀ।
ਹਾਂਜੀ।
ਜਿਹੜੀ ਮਤਲਬ ਆਪਾਂ ਦਾਅ ਪੇਚ ਸਿੱਖ
ਜਿਵੇਂ ਮੰਨ ਲਓ ਉਹ ਗਰਾਊਂਡ ਆਪਣੀ ਅੱਜ ਗਿੱਲੀ ਆ, ਹਨਾ?
ਉਹ ਵਿਖਾਤੀ ਇਹਨਾਂ ਨੇ।
ਹਾਂਜੀ।
ਤੇ ਉਹ ਛੱਡ ਸਕਦੇ ਆ ਆਪਾਂ।
ਹਾਂਜੀ।
ਜਿਹੜੀ ਮਿਹਨਤ ਆ ਨਾ, ਮਿਹਨਤ।
ਹਾਂਜੀ, ਹਾਂਜੀ।
ਮੰਨ ਲਓ ਆ ਵੀ ਆਪਣਾ ਥਾਂ ਗਿੱਲਾ ਹੁੰਦਾ ਸਾਰਾ, ਇੱਥੇ ਨਹੀਂ ਆ ਹੁੰਦਾ।
ਹਾਂਜੀ।
ਉਹ ਤੁਸੀਂ ਘਰੇ ਵੀ ਲਾ ਸਕਦੇ ਜੇ।
ਹਾਂਜੀ, ਹਾਂਜੀ।
ਘੱਟੋ ਘੱਟ ਸਵੇਰੇ ਉੱਠੋ, 500-700 ਛਪਾਟਾ ਤੇ ਮਾਰੋ।
ਸਹੀ ਗੱਲ ਤੁਹਾਡੀ।
ਠੀਕ ਆ?
ਹਾਂਜੀ।
ਜੇ ਨਹੀਂ ਛਪਾਟਾ ਵੱਜਦਾ, 500-700 ਨਹੀਂ ਵੱਜਦਾ,
ਹਾਂਜੀ।
ਵੱਡੇ ਡੰਡ ਮਾਰੋ, 100-100 ਦਾ ਸੈੱਟ ਲਾਓ ਤੇ ਨਾਲ ਹੀ 100-100 ਬੈਠਕ ਮਾਰੀ ਜਾਓ।
ਹਾਂਜੀ। ਉਹਦਾ ਹਾਸਾ ਕਾਹਤੋਂ ਨਿਕਲਦਾ? ਮਾਰੋ ਤੇ ਡੰਡਾ।
ਚੱਲ, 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 ਚੱਲ।
ਮੈਂ ਖੁਸ਼ ਹੋ ਕੇ ਮਿਹਨਤ ਲਾਉਂਦਾ ਮਾਮਾ।
ਚਲੋ, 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 ਖਿੱਚੋ, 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 ਖਲੋਣਾ ਨਹੀਂ ਆ।
ਚਲੋ, ਚਲੋ।
ਲੱਗਦਾ ਤੁਹਾਨੂੰ? ਹੈਂ?
ਡੰਡਾ ਮਾਰੋ ਇੱਕ ਅੱਧੇ ਦੇ।
ਚੱਲ, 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 ਚਲੋ, ਚਲੋ।
ਓਏ, ਮੈਂ ਤੇ ਵਲੌਗਰ ਨਾਲ ਮਜ਼ਾਕ ਕਰਦੇ, ਹੁਣ ਬੰਦਾ ਕਵੇ ਕੀ ਇਹਨਾਂ ਨੂੰ।
ਖਿੱਚੋ, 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 ਖਿੱਚੋ। ਉਹ ਸਟੈਮਨਾ ਨਹੀਂ ਤੁਹਾਡਾ, ਡਿੱਗੀ ਜਾਂਦਾ ਜੇ। ਪਰ ਜਾਨ ਵੇਖ ਲਓ ਤੁਹਾਡੇ ਸਰੀਰ 'ਚ ਕਿੰਨੀ ਕੁ ਆ।
ਤੇਜ਼, ਤੇਜ਼, ਤੇਜ਼। ਸ਼ਾਬਾਸ਼, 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 ਤਗੜੇ, ਤਗੜੇ। ਚਲੋ ਨਾ, ਤੁਸੀਂ ਥੱਲੇ ਚੜ੍ਹ ਗਏ ਛੋਟੇ ਸਟੈਪ ਤੇ, ਕੀ ਗੱਲ ਆ? ਹੈਂ? ਉੱਤੇ ਜ਼ਿਆਦਾ ਜ਼ੋਰ ਲੱਗਦਾ ਵਾ। ਚੱਲ, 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 ਚੱਲ। ਪਿੰਜਣੀਆਂ ਦੇ ਮਸਲ, ਪੱਟਾਂ ਦੇ ਮਸਲ, ਇਹ ਲਾਇਆਂ ਹੀ ਬਣਨੀਆਂ। ਠੀਕ ਆ? ਤਗੜੇ ਹੋਣਾ ਨਾ, ਤਗੜੇ। ਤੇ ਇਹ ਐਕਸਰਸਾਈਜ਼ਾਂ, ਇਹ ਮਿਹਨਤ ਲਾਉਣੀ ਪੈਣੀ ਪੁੱਤ।
ਵਾਹਿਗੁਰੂ, ਵਾਹਿਗੁਰੂ ਕਰੋ ਨਾਲ।
ਇੱਕ ਨਾ, ਜਿੰਨੇ ਦਿਨ ਗਰਾਊਂਡ ਗਿੱਲੀ ਆ ਨਾ, ਓਨੇ ਦਿਨ ਸਾਰੇ ਬੂਟ ਪਾ ਕੇ ਆਇਆ ਕਰੋ।
ਠੀਕ ਹੈ ਜੀ।
ਠੀਕ ਆ? ਸਾਰੇ ਬੂਟ ਪਾ ਕੇ ਆਇਆ ਕਰੋ। ਪਤਾ ਕੀ ਆ, ਇਹ ਹੁਣ ਕੋਈ ਪਤਾ ਨਹੀਂ ਆਪਾਂ ਕਿਹੜੀ ਮਿਹਨਤ ਲਾਉਣੀ ਸ਼ੁਰੂ ਕਰ ਦੇਣੀ ਆ। ਬੂਟਾਂ ਦਾ ਕੰਮ ਬਹੁਤ ਜ਼ਿਆਦਾ ਜ਼ਰੂਰੀ। ਹੁਣ ਆਹ ਪੌੜੀ ਲਾਉਂਦੇ ਜੇ ਤੇ ਆਹ ਪੰਜੇ ਛਿੱਲੇ ਜਾਣੇ ਤੁਹਾਡੇ। ਠੀਕ ਆ? ਓਨੇ ਦਿਨ, 4-5 ਦਿਨ ਬੂਟ ਪਾ ਕੇ ਆਓ। ਆਹ ਕੱਲ੍ਹ ਨੂੰ ਇੱਥੇ ਸਪ੍ਰਿੰਟਾਂ ਮਾਰਾਂਗੇ। ਆਹ ਚੜ੍ਹਦੇ ਆ ਜਿਹੜੀ ਪਹਾੜੀ ਜੀ ਆਪਣੀ, ਆਹ ਨਹਿਰ ਵਾਲੀ, ਆਹ ਸੂਆ, ਇਧਰੋਂ ਆਹ ਪੁਲ ਜਿੱਦਾਂ ਆਪਾਂ ਲਾਉਣੇ ਹੁੰਦੇ ਹਾਂ। ਠੀਕ ਆ? ਖਿੱਚੋ, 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 ਖਿੱਚੋ। ਮਿਹਨਤ ਹੀ ਲਾਉਣੀ ਆ, ਆਪਾਂ ਕਿਹੜੀ ਗਰਾਊਂਡ ਲਾਉਣੀ ਆ। ਹੁਣ ਨਾ ਛੁੱਟੀ ਕਰਿਓ ਓਏ, ਕੋਈ ਵੀ ਬਾਤ ਨਹੀਂ ਜੇ।
ਓਕੇ, ਓਕੇ। ਹਾਂ। ਬਾਕੀ ਵੇਖੀ ਚੱਲਾਂਗੇ।
ਕਿੰਨੇ ਲੱਗਣਾ?
ਕਿੰਨੇ ਲਾਉਣੇ ਆ? 3000। ਨਹੀਂ, ਆਹ ਕਿੰਨੇ ਲਾਉਣੇ ਆ? ਆਹੋ, 3000। ਓਏ ਆਪ ਮੈਂ ਨਹੀਂ।
ਚੱਲ, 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 ਸਾਨੂੰ।
ਆਹ ਕਿੰਨੇ ਸੈੱਟ ਲਾਉਣੇ ਆ? ਆਹ ਕਿੰਨੇ ਦਾ ਲਾਉਣਾ?
ਚੱਲ ਓਏ, ਚੱਲ, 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 ਚੱਲ। ਤੂੰ ਨਹੀਂ ਹੋਣਾ, ਠੀਕ ਹੈ? ਤੂੰ ਚੱਲਦਾ ਰਹਿ। ਤੇਰੀ ਬਾਡੀ ਬੜੀ ਟਾਈਟ ਹੋਈ ਪਈ ਹੈ।
ਓਏ ਹੋਏ।